ਕਿਤੇ ਨਾ ਸੋਚ ਲਿਓ ਮੇਰੇ ਸਿਰ ਤੇ ਕਰਜ਼ਾ ਵਾ ਤੇ ਮੈਂ ਪੱਖੇ ਨਾਲ ਫਾਹ ਲੈ ਲਾਂ, ਸਲਫਾਸ ਦੀਆਂ ਗੋਲੀਆਂ ਖਾ ਲਾਂ। ਉਹ ਫਾਹ ਲੈਣ ਤੋਂ ਪਹਿਲਾਂ ਉਹ ਸਾਡੇ ਕੋਲ ਆ ਜਿਓ, ਆ ਜਿਓ।
ਕਿਸੇ ਵੱਲ ਜਾਈਦਾ, ਕਿਸੇ ਨੂੰ ਕਹੀਦਾ ਨਾ ਵੀ ਤੇਰਾਂ ਤਰੀਕ ਨੂੰ ਆਪਾਂ ਦਿੱਲੀ ਜਾਣਾ, ਤੇ ਉਹ ਅਗਲੇ ਬੰਨੇ ਜਵਾਬ ਦਿੰਦੇ, ਆਪਣਾ ਸਵਾਲ ਕਰਦੇ ਆ ਕਿ ਕਿਹੜੀਆਂ ਮਸਲਿਆਂ ਨੂੰ ਲੈ ਕੇ, ਕਿਹੜੇ ਮਸਲੇ ਆ ਜਿਹਨਾਂ ਨੂੰ ਲੈ ਕੇ ਆਪਾਂ ਦਿੱਲੀ ਜਾਣਾ। ਤੇ ਕਈ ਸਾਡੇ ਵੀਰਾਂ ਨੂੰ, ਭਰਾਵਾਂ ਨੂੰ, ਮਾਤਾਵਾਂ ਭੈਣਾਂ ਨੂੰ ਹਾਲੇ ਤੱਕ ਮਸਲਿਆਂ ਦਾ ਨਹੀਂਗਾ ਪਤਾ। ਤੇ ਜਿਹੜੇ ਆਪਾਂ ਲਗਾਤਾਰ ਆਪਾਂ ਇਕੱਠ ਕਰ ਰਹੇ ਆ, ਪਿੰਡ ਪੱਧਰੀ, ਜ਼ੋਨ ਪੱਧਰੀ ਜਾਂ ਜ਼ਿਲ੍ਹੇ ਦੀਆਂ ਮੀਟਿੰਗਾਂ ਲੱਗ ਰਹੀਆਂ, ਉਹਨਾਂ ਮੀਟਿੰਗਾਂ ਦੇ ਵਿੱਚ ਇਹੋ ਹੀ ਸਮਝਾਉਣ ਦਾ ਯਤਨ ਕੀਤਾ ਜਾਂਦਾ ਹੈ ਵੀ ਕਿਹੜੇ ਮਸਲਿਆਂ ਨੂੰ ਲੈ ਕੇ ਆਪਾਂ ਦਿੱਲੀ ਜਾਣਾ ਆ। ਉਹ ਕਿਹੜੇ ਮਸਲੇ ਰਹਿ ਗਏ ਸਨ ਜਿਨ੍ਹਾਂ ਨੂੰ ਲੈ ਕੇ ਦੁਬਾਰਾ ਤੋਂ ਦਿੱਲੀ ਵਾਲਾ ਸੰਘਰਸ਼ ਵਿੱਢਿਆ ਜਾ ਰਿਹਾ। ਪਰ ਅਫਸੋਸ ਦੀ ਗੱਲ ਇਹ ਆ ਵੀ ਜਦੋਂ ਆਪਾਂ ਇਦਾਂ ਮੀਟਿੰਗਾਂ ਦੇ ਵਿੱਚ ਆਣ ਕੇ ਬਹਿੰਦੇ ਆ ਤੇ ਬੈਠ ਕੇ ਆਪਾਂ ਜਿਹੜੀ ਗੱਲਬਾਤ ਸੁਣਦੇ ਨਹੀਂਗੇ, ਤੇ ਫਿਰ ਉਹੀ ਦੁਬਾਰਾ ਆਪਾਂ ਸਵਾਲ ਕਰਦੇ ਆ ਵੀ ਹੁਣ ਕਿਹੜੇ ਮਸਲੇ ਰਹਿ ਗਏ ਆ ਜਿਨ੍ਹਾਂ ਨੂੰ ਲੈ ਕੇ ਦਿੱਲੀ ਜਾਣਾ ਹੈ। ਤੇ ਭਰਾਵੋ, ਮਸਲੇ ਬੜੇ ਗੰਭੀਰ ਆ, ਮਸਲੇ ਬਹੁਤ ਗੰਭੀਰ ਆ, ਕਿਉਂਕਿ ਸਰਕਾਰਾਂ ਦਾ ਹਮਲਾ ਜਿਹੜਾ ਵਾ, ਕਾਰਪੋਰੇਟ ਘਰਾਣਿਆਂ ਦਾ ਹਮਲਾ ਜਿਹੜਾ ਵਾ, ਉਹ ਲਗਾਤਾਰ ਆਪਣੇ ਉੱਤੇ ਜਿਹੜਾ ਜਿਉਂ ਦਾ ਤਿਉਂ ਹੀ ਜਾਰੀ ਆ, ਪਰ ਆਪਾਂ ਨੂੰ ਪਤਾ ਨਹੀਂ ਲੱਗਦਾ। ਪਤਾ ਇਸ ਕਰਕੇ ਨਹੀਂ ਲੱਗਦਾ ਕਿ ਲੁਕਵੇਂ ਢੰਗ ਦੇ ਨਾਲ ਆਪਣੇ ਉੱਤੇ ਹਮਲੇ ਕੀਤੇ ਜਾ ਰਹੇ ਆ। ਲਗਾਤਾਰ ਜਿਹੜੇ ਆ ਕਾਨੂੰਨ ਲਾਗੂ ਕੀਤੇ ਜਾ ਰਹੇ ਆ ਕਿਸਾਨਾਂ ਮਜ਼ਦੂਰਾਂ ਨੂੰ ਮਾਰਨ ਦੇ ਲਈ, ਉਹਨਾਂ ਨੂੰ ਗੁਲਾਮ ਬਣਾਉਣ ਦੇ ਲਈ। ਉਹਨਾਂ ਕਾਨੂੰਨਾਂ ਦੇ ਖਿਲਾਫ ਆਪਾਂ ਲੜਾਈ ਲੜਦੇ ਆ। ਜਦੋਂ ਦਿੱਲੀ ਬੈਠੇ ਉਦੋਂ ਵੀ ਲੜਾਈ ਲੜਾਈ ਇਹੋ ਲੜੀ ਸੀਗੀ ਤੇ ਹੁਣ ਵੀ ਲੜਾਈ ਉਹੀ ਆ। ਇਸ ਕਰਕੇ ਸਰਕਾਰਾਂ ਜਿਹੜੀਆਂ ਮਰਜ਼ੀ ਲੈ ਆਈਏ, ਕਿਉਂਕਿ ਇਲੈਕਸ਼ਨ ਹੁਣ ਫੇਰ ਆ ਗਈ ਆ। ਹੁਣ ਫੇਰ ਪਿੰਡ ਦੇ ਮੋਹਤਬਰ ਸੱਜਣਾ ਨੇ, ਚੌਧਰੀਆਂ ਨੇ ਜਾਂ ਜਿੰਨੇ ਵੀ ਪਾਰਟੀਆਂ ਦੇ ਨੁਮਾਇੰਦੇ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਨੇ ਪੂਰਾ ਪੱਬਾਂ ਭਾਰ ਹੋ ਕੇ ਜ਼ੋਰ ਲਾਉਣਾ ਆ ਕਿ ਸਾਡੇ ਪੱਖ ਦੀ ਸਰਕਾਰ ਬਣ ਜਾਵੇ। ਤੇ ਪਰ ਇਹਨਾਂ ਸਰਕਾਰਾਂ ਨੇ ਸਾਨੂੰ ਦੇਣਾ ਦੂਣਾ ਕੁਝ ਨਹੀਂਗਾ। ਜਿੱਦਾਂ ਪਝੱਤਰ ਸਾਲਾਂ ਤੋਂ ਲੁੱਟਦੇ ਆਏ ਆ ਤੇ ਕੁੱਟਦੇ ਆਏ ਆ, ਉਸੇ ਹੀ ਤਰ੍ਹਾਂ ਲਗਾਤਾਰ ਫਿਰ ਆਪਾਂ ਕੁੱਟ ਖਾਣੀ ਆ। ਪਰ ਗੱਲ ਸਾਫ਼ ਜੇ, ਜੇਕਰ ਆਪਾਂ ਹੁਣ ਇਕੱਠੇ ਹੋ ਕੇ ਨਾ ਲੜੇ, ਕਿਉਂਕਿ ਇਹ ਜਿਹੜਾ ਸਮਾਂ ਆ, ਸਮਾਂ ਬਹੁਤ ਹੀ ਜ਼ਿਆਦਾ ਕੀਮਤੀ ਆ।
ਵੀਹ ਸੌ ਚੌਵੀ ਦੀ ਇਲੈਕਸ਼ਨ ਸਿਰ ਤੇ ਆ। ਜੇਕਰ ਇਕਜੁੱਟ ਹੋ ਕੇ ਆਪਾਂ ਨਾ ਲੜੇ ਤੇ ਪੰਜ ਸਾਲ ਆਪਾਂ ਨੂੰ ਪਛਤਾਉਣਾ ਪੈਣਾ ਆ। ਉਹ ਪਛਤਾਵੇ ਦਾ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਜਿਹੜਾ ਪਾਣੀ ਆ ਉਹ ਸਿਰ ਤੋਂ ਉੱਪਰ ਦੀ ਲੰਘ ਜਾਣਾ। ਤੇ ਕਹਿੰਦੇ ਹੁੰਦੇ ਆ ਕਿ ਜਿਹੜਾ ਪੁਲਾਂ ਦੇ ਥੱਲਿਓਂ ਦੀ ਪਾਣੀ ਲੰਘ ਜਾਂਦਾ, ਉਹ ਕਦੀ ਵਾਪਸ ਨਹੀਂ ਆਉਂਦਾ। ਲੰਘਿਆ ਹੋਇਆ ਸਮਾਂ ਜਿਹੜਾ ਉਹ ਵੀ ਕਦੀ ਵਾਪਸ ਨਹੀਂ ਆਉਂਦਾ ਹੁੰਦਾ। ਇਸ ਕਰਕੇ ਲਗਾਤਾਰ ਆਪਾਂ ਮੀਟਿੰਗਾਂ ਜਿਹੜੀਆਂ ਕਰ ਰਹੇ ਆ, ਇਹ ਇਹੋ ਹੀ ਸਮਝਾਉਣ ਦਾ ਯਤਨ ਕਰ ਰਹੇ ਆ ਵੀ ਆਪਾਂ ਦਿੱਲੀ ਜਾਣਾ ਤੇ ਕਾਹਦਾ ਕਰਕੇ ਜਾਣਾ। ਮੈਂ ਉਹਨਾਂ ਮੰਗਾਂ ਦੇ ਮਸਲਾ ਜਿਹੜੇ ਉਹ ਮੰਗਾਂ ਵਾ, ਉਹਨਾਂ ਦੇ ਉੱਤੇ ਥੋੜਾ ਜਿਹਾ ਚਾਨਣਾ ਪਾਉਣ ਦਾ ਯਤਨ ਕਰਦਾ ਵਾਂ, ਧਿਆਨ ਨਾਲ ਸੁਣ ਲਿਓ ਜੀ। ਜਿਹੜਾ ਦਿੱਲੀ ਨੂੰ ਜਾਣਾ ਆਪਾਂ, ਉਹ ਮੰਗਾਂ ਕੀ ਹਨ? ਕੌਮਾਂਤਰੀ ਸਮਾ ਸਮਾਜਵਾਦੀ ਸੰਸਥਾਵਾਂ, ਵਿਸ਼ਵ ਵਪਾਰ ਸੰਸਥਾ, ਵਿਸ਼ਵ ਬੈਂਕ, ਕੌਮਾਂਤਰੀ ਮੁੰਦਰਾ, ਇਹਨਾਂ ਇਹਨਾਂ ਦੇ ਖਿਲਾਫ ਆਪਣੀ ਲੜਾਈ ਆ, ਸਾਰੀਆਂ ਦੇ ਖਿਲਾਫ। ਉਸ ਤੋਂ ਬਾਅਦ ਵਿੱਚ ਸਾਰੀਆਂ ਫਸਲਾਂ ਤੇ ਗਰੰਟੀ ਕਾਨੂੰਨ ਲੈਣ ਲਈ ਆਪਾਂ ਦਿੱਲੀ ਜਾਣਾ। ਜਿੰਨੀਆਂ ਫਸਲਾਂ, ਸਾਰੀਆਂ ਫਸਲਾਂ ਤੇ ਐਮਐਸਪੀ ਗਰੰਟੀ ਕਾਨੂੰਨ ਲੈਣ ਲਈ ਆਪਾਂ ਦਿੱਲੀ ਨੂੰ ਜਾਣਾ ਆ। ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਫਸਲਾਂ ਦਾ ਭਾਅ ਲੈਣ ਲਈ ਦਿੱਲੀ ਨੂੰ ਜਾਣਾ, ਤੇਰਾਂ ਤਰੀਕ ਨੂੰ ਜਿਹੜਾ ਆਪਾਂ ਜਾਣਾ। ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਫਸਲਾਂ ਦਾ ਭਾਅ ਲੈਣ ਲਈ ਆਪਾਂ ਦਿੱਲੀ ਨੂੰ ਜਾਣਾ ਆ। ਫਸਲੀ ਬੀਮਾ ਯੋਜਨਾ ਜਿਹੜੀ ਉਹ ਲੈਣ ਲਈ ਆਪਾਂ ਦਿੱਲੀ ਨੂੰ ਜਾਣਾ। ਉਸ ਤੋਂ ਬਾਅਦ ਵਿੱਚ ਜਿਹੜੀ ਗੱਲਬਾਤ ਚੱਲਦੀ ਹੈ ਕਰਜ਼ੇ ਦੀ, ਵੀ ਕਰਜ਼ਾ ਬਹੁਤ ਜ਼ਿਆਦਾ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਸਿਰ ਤੇ ਚੜ ਗਿਆ। ਉਹ ਸਮੁੱਚਾ ਕਰਜ਼ਾ ਮਾਫ ਕਰਵਾਉਣ ਲਈ ਆਪਾਂ ਦਿੱਲੀ ਨੂੰ ਜਾਣਾ। ਉਹ ਕੱਲਾ ਕਰਜ਼ਾ ਕਿਸਾਨਾਂ ਦਾ ਮਾਫ ਨਹੀਂ ਹੋਣਾ, ਉੱਥੇ ਮਜ਼ਦੂਰਾਂ ਦਾ ਵੀ ਕਰਜ਼ਾ ਮਾਫ ਹੋਣਾ ਆ। ਸਮੁੱਚਾ ਕਰਜ਼ਾ ਮਾਫ ਕਰਵਾਉਣ ਲਈ ਆਪਾਂ ਦਿੱਲੀ ਨੂੰ ਜਾਣਾ ਤੇਰਾਂ ਤਰੀਕ ਨੂੰ। ਜ਼ਮੀਨਾਂ ਅਕਵਾਇਰ ਕਰਨ ਦਾ ਇੱਕ ਕਾਨੂੰਨ ਹੈ ਜਿਹੜਾ ਵੀਹ ਸੌ ਤੇਰਾਂ ਵਾਲਾ, ਉਹ ਰੱਦ ਕਰਵਾਉਣ ਲਈ ਆਪਾਂ ਜਾਣਾ। ਵੀਹ ਸੌ ਤੇਰਾਂ ਤੇ ਵੀਹ ਸੌ ਪੰਦਰਾਂ ਦੌਰਾਨ ਜਿਹੜਾ ਕਾਨੂੰਨ ਲਾਗੂ ਕੀਤਾ ਗਿਆ, ਉਹ ਰੱਦ ਕਰਵਾਉਣ ਲਈ ਆਪਾਂ ਦਿੱਲੀ ਨੂੰ ਜਾਣਾ ਤੇਰਾਂ ਤਰੀਕ ਨੂੰ। ਵਿਸ਼ਵ ਵਪਾਰ ਸਮਝੌਤਾ ਜਿਹੜਾ ਹੋਇਆ ਆ, ਉਹਦੇ ਵਿੱਚੋਂ ਆਪਾਂ ਭਾਰਤ ਦੇਸ਼ ਨੂੰ ਬਾਹਰ ਕਰਵਾਉਣ ਲਈ ਜਾਣਾ ਦਿੱਲੀ ਨੂੰ ਤੇਰਾਂ ਤਰੀਕ ਨੂੰ। ਵਿਸ਼ਵ ਵਪਾਰ ਸਮਝੌਤਾ ਜਿਹੜਾ ਹੋਇਆ ਵਾ, ਉਹਦੇ ਵਿੱਚੋਂ ਭਾਰਤ ਦੇਸ਼ ਨੂੰ ਬਾਹਰ ਕਢਵਾਉਣ ਲਈ ਦਿੱਲੀ ਨੂੰ ਜਾਣਾ ਤੇਰਾਂ ਤਰੀਕ ਨੂੰ ਭਰਾਵੋ।
ਉਸ ਤੋਂ ਬਾਅਦ ਵਿੱਚ ਜਿਹੜੇ ਸਾਡੇ ਕਿਸਾਨ ਮਜ਼ਦੂਰ ਵੀਰ ਖੇਤਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀ ਕੋਈ ਪੈਨਸ਼ਨ ਨਹੀਂ ਲੱਗਦੀ ਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਜਦੋਂ ਕਿਸਾਨ ਤੇ ਖੇਤਾਂ 'ਚ ਕਰਨ ਵਾਲਾ ਮਜ਼ਦੂਰ ਅਠਵੰਜਾ ਸਾਲ ਦੀ ਉਮਰ ਦਾ ਹੋ ਜਾਂਦਾ, ਉਹਨੂੰ ਉਸ ਉਮਰ ਦੇ ਵਿੱਚ ਦਸ ਹਜ਼ਾਰ ਰੁਪਈਆ ਪੈਨਸ਼ਨ ਦਿਵਾਉਣ ਲਈ ਆਪਾਂ ਦਿੱਲੀ ਨੂੰ ਜਾਣਾ ਤੇਰਾਂ ਤਰੀਕ ਨੂੰ। ਦਸ ਹਜ਼ਾਰ ਰੁਪਈਆ ਕਿਸਾਨ ਨੂੰ ਤੇ ਮਜ਼ਦੂਰ ਨੂੰ ਪੈਨਸ਼ਨ ਦਿਵਾਉਣ ਲਈ ਆਪਾਂ ਦਿੱਲੀ ਨੂੰ ਜਾਣਾ ਤੇਰਾਂ ਤਰੀਕ ਨੂੰ ਭਰਾਵੋ, ਜਿਹੜਾ ਮੋਰਚਾ ਲਾਉਣ ਜਾਣਾ ਆ। ਇਹ ਮੰਗਾਂ ਤਾਂ ਸਾਰਿਆਂ ਦੀਆਂ ਸਾਂਝੀਆਂ ਨਾ, ਇਹਦੇ ਵਿੱਚ ਕਿਸਾਨ ਵੀ ਆ ਤੇ ਮਜ਼ਦੂਰ ਵੀ ਆ, ਮਜ਼ਦੂਰ ਕੋਈ ਵੱਖਰਾ ਨਹੀਂਗਾ। ਇਹਨਾਂ ਮੰਗਾਂ ਨੂੰ ਲੈ ਕੇ ਦਿੱਲੀ ਨੂੰ ਜਾਣਾ। ਤੁਹਾਡੇ ਘਰਾਂ ਦੇ ਬਾਹਰ ਜਿਹੜੇ ਮੀਟਰ ਲਾਏ ਜਾ ਰਹੇ ਆ, ਸਮਾਰਟ ਮੀਟਰ, ਚਿੱਪ ਵਾਲੇ ਮੀਟਰ, ਉਹ ਸਮਾਰਟ ਮੀਟਰ ਲਗਾ ਕੇ, ਚਿੱਪ ਵਾਲੇ ਮੀਟਰ ਲਗਾ ਕੇ ਤੇ ਇਹ ਜਿਹੜਾ ਬਿਜਲੀ ਅਦਾਰਾ ਆ, ਇਹ ਅਡਾਨੀਆਂ ਅੰਬਾਨੀਆਂ ਨੂੰ ਦੇਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਭਰਾਓ। ਤੇ ਜਦੋਂ ਇਹ ਅਡਾਨੀਆਂ ਅੰਬਾਨੀਆਂ ਕੋਲ ਚਲਿਆ ਗਿਆ ਤੇ ਜਿਹੜੀ ਭਗਵੰਤ ਮਾਨ ਨੇ ਤੁਹਾਨੂੰ ਛੇ ਸੌ ਛੇ ਸੌ ਯੂਨਿਟ ਫ੍ਰੀ ਦਿੱਤੀ ਆ ਨਾ, ਇਹ ਨਹੀਂ ਜੇ ਮਿਲਣੀ। ਜਿੰਨਾ ਚਿਰ ਇਹ ਸਰਕਾਰ, ਜਿਹੜਾ ਅਦਾਰਾ ਸਰਕਾਰੀ ਆ, ਓਨਾ ਚਿਰ ਤੁਹਾਨੂੰ ਮਿਲਦੀ ਆ। ਇਹ ਸਿਰਫ ਇੱਕ ਵੋਟਾਂ ਦੇ ਸਟੰਟ ਆ। ਬਿਜਲੀ ਬਿੱਲ ਵੀਹ ਸੌ ਬਾਈ ਇਹ ਰੱਦ ਕਰਵਾਉਣ ਲਈ ਦਿੱਲੀ ਨੂੰ ਜਾਣਾ ਤੇਰਾਂ ਤਰੀਕ ਨੂੰ। ਇਹ ਮੰਗਾਂ ਆਪਣੀਆਂ ਸਾਂਝੀਆਂ ਵਾ ਸਾਰਿਆਂ ਦੀਆਂ। ਦਿੱਲੀ ਦੇ ਸੰਘਰਸ਼ ਦੌਰਾਨ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਬੀਜੇਪੀ ਦਾ ਇੱਕ ਲੀਡਰ ਸੀਗਾ ਅਸੇ ਅਜੇ ਮਿਸ਼ਰਾ ਟੈਣੀ, ਉਹਦੇ ਪੁੱਤਰ ਨੇ ਕਿਸਾਨਾਂ ਦੇ ਉੱਪਰ ਗੱਡੀ ਚੜਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਯੂਪੀ ਦੇ ਵਿੱਚ ਲਖੀਮਪੁਰ ਖੀਰੀ। ਉਹਦਾ ਇਨਸਾਫ ਲੈਣ ਲਈ ਜਾਣਾ ਭਰਾਵੋ ਤੇਰਾਂ ਤਰੀਕ ਨੂੰ। ਉਹ ਉਦਾਂ ਹੀ ਖੁੱਲੇ ਆਮ ਘੁੰਮ ਰਹੇ ਆ, ਕਿਉਂਕਿ ਸਰਕਾਰ ਬੀਜੇਪੀ ਦੀ ਆ ਤੇ ਮੰਤਰੀ ਵੀ ਬੀਜੇਪੀ ਦਾ ਆ। ਉਹਨੂੰ ਫੜਾ ਕੇ ਜੇਲ੍ਹ ਦੇ ਵਿੱਚ ਬੰਦ ਕਰਾਉਣ ਲਈ ਜਾਣਾ ਭਰਾਵੋ ਤੇਰਾਂ ਤਰੀਕ ਨੂੰ। ਲਖੀਮਪੁਰ ਖੀਰੀ ਵਾਲਾ ਜਿਹੜਾ ਕਤਲੇਆਮ ਕੀਤਾ ਆ, ਉਹਦਾ ਇਨਸਾਫ ਲੈਣ ਲਈ ਜਾਣਾ ਤੇਰਾਂ ਤਰੀਕ ਨੂੰ ਦਿੱਲੀ ਆਪਾਂ।
ਦਿੱਲੀ ਮੋਰਚੇ ਦੌਰਾਨ ਜਿੰਨੇ ਵੀ ਸਾਡੇ ਕਿਸਾਨਾਂ, ਮਜ਼ਦੂਰਾਂ ਜਾਂ ਮਾਤਾਵਾਂ ਭੈਣਾਂ ਤੇ ਕੇਸ ਪਏ ਆ, ਪਰਚੇ ਪਏ ਆ, ਉਹ ਰੱਦ ਕਰਵਾਉਣ ਲਈ ਜਾਣਾ ਭਰਾਵੋ। ਉਹ ਦੱਸੋ ਜਾਣਾ ਕਿ ਨਹੀਂ ਜਾਣਾ? ਕਰੋ ਹੱਥ ਖੜੇ ਤਾਂ ਨੂੰ ਭਲਾ, ਛੱਡੋ ਹਾਂ ਜੈਕਾਰਾ ਉੱਚੀ ਹਰੀ, ਸਤਿ ਸ੍ਰੀ ਅਕਾਲ। ਕਿਉਂਕਿ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਆ ਉਹ ਹੀ ਲੜਦੇ ਹੁੰਦੇ ਆ। ਜਿਨ੍ਹਾਂ ਦੀਆਂ ਜ਼ਮੀਰਾਂ ਸੌਂ ਜਾਂਦੀਆਂ ਉਹਨਾਂ ਨੂੰ ਜਗਾਉਣਾ ਪੈਂਦਾ ਆ, ਤੇ ਜਿਨ੍ਹਾਂ ਦੀਆਂ ਜ਼ਮੀਰਾਂ ਭਰਾਵੋ ਮਰ ਜਾਂਦੀਆਂ ਆ, ਉਹਨਾਂ ਨੇ ਉਸੇ ਤਰ੍ਹਾਂ ਹੀ ਜ਼ੋਰ ਲਾਉਣਾ ਇਹਨਾਂ ਦੇ ਮਗਰ, ਇਹਨਾਂ ਲੀਡਰਾਂ ਦੇ ਮਗਰ। ਤੁਹਾਡੇ ਘਰਾਂ ਦੇ ਵਿੱਚ ਆਣ ਆਣ ਕੇ ਨੱਕ ਰਗੜਨੇ ਆ, ਮੱਥੇ ਟੇਕਣੇ ਆ ਮਾਤਾਵਾਂ ਭੈਣਾਂ ਨੂੰ ਵੀ ਪਾਇਓ ਐਰਕਾ ਵੋਟਾਂ ਫਲਾ ਵੋਟਾਂ ਜਿਹੜਾ ਫਲਾਨੇ ਲੀਡਰ ਨੂੰ, ਆਪਾਂ ਫਲਾਨੇ ਲੀਡਰ ਨੂੰ ਜਿਤਾ ਕੇ ਕੁਰਸੀ ਤੇ ਬਿਠਾਉਣਾ ਆ ਤੇ ਆਪਾਂ ਐ ਕਰ ਦਾਂਗੇ, ਜਿਉਂ ਕਰ ਦਾਂਗੇ। ਪੰਝੱਤਰਾਂ ਸਾਲਾਂ ਤੋਂ ਇਹੋ ਕੁਝ ਵੇਂਹਦੇ ਆਏ ਆ, ਪਰ ਉਹ ਕੁਝ ਹੁਣ ਨਹੀਂ ਜੇ ਹੋਣਾ ਤੇ ਨਾ ਹੀ ਹੋਣ ਦਿੱਤਾ ਜਾਊਗਾ ਭਰਾਵੋ, ਕਿਉਂਕਿ ਪੰਝੱਤਰਾਂ ਸਾਲਾਂ ਤੋਂ ਆਪਾਂ ਸਭ ਕੁਝ ਇਹਨਾਂ ਲੀਡਰਾਂ ਦੇ ਉੱਤੇ, ਇਹਨਾਂ ਸਰਕਾਰਾਂ ਦੇ ਉੱਤੇ ਸੁੱਟ ਦਿੱਤਾ ਤੇ ਇਹਨਾਂ ਸਰਕਾਰਾਂ ਨੇ ਤੁਹਾਨੂੰ ਰੱਜ ਕੇ ਕੁੱਟਿਆ ਤੇ ਰੱਜ ਕੇ ਲੁੱਟਿਆ। ਤੁਹਾਡੇ ਘਰ ਘਰ ਵਿੱਚ ਨਸ਼ਾ ਵਾੜਤਾ, ਨਸ਼ਾ ਭਰਾਵੋ ਨਸ਼ਾ ਜਿਹੜਾ ਚਿੱਟਾ ਵਾ ਬਹੁਤ ਹੀ ਭਿਆਨਕ ਨਸ਼ਾ ਵਾ, ਇੱਕ ਜ਼ਹਿਰ ਮੰਨਿਆ ਗਿਆ ਵਾ, ਕਿਉਂਕਿ ਇਸ ਦੇ ਨਾਲ ਅਨੇਕਾਂ ਹੀ ਨੌਜਵਾਨ ਵੀਰ ਬੱਚੇ, ਸਾਡੀਆਂ ਭੈਣਾਂ ਇਹ ਚਿੱਟੇ ਦੀ ਜਿਹੜਾ ਵਾ ਭੇਟ ਚੜ੍ਹ ਗਈਆਂ। ਉਹ ਚਿੱਟਾ ਬੰਦ ਕਰਵਾਉਣ ਲਈ ਦਿੱਲੀ ਨੂੰ ਜਾਣਾ ਤੇਰਾਂ ਤਰੀਕ ਨੂੰ ਭਰਾਵੋ, ਕਿਉਂਕਿ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਬੱਚੇ ਜਦੋਂ ਦਮ ਤੋੜਦੇ ਆ ਨਾ, ਉਹ ਪਤਾ ਉਹਨੂੰ ਹੀ ਲੱਗਦਾ ਵਾ ਜਿਹਦਾ ਬੱਚਾ ਹੁੰਦਾ ਆ। ਇਸ ਕਰਕੇ ਤੇਰਾਂ ਤਰੀਕ ਨੂੰ ਆਪਾਂ ਇਹ ਮੰਗਾਂ ਨੂੰ ਲੈ ਕੇ ਜਾਣਾ ਭਰਾਵੋ, ਤੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਹੈ। ਆਪਣੇ ਘਰਾਂ ਦੇ ਕੰਮ ਛੱਡ ਕੇ, ਸਭ ਕੁਝ ਤਿਆਗ ਕਰਕੇ ਤੇ ਫਿਰ ਆਪਾਂ ਤੇਰਾਂ ਤਰੀਕ ਨੂੰ ਚਾਲੇ ਮਾਰਨੇ ਆ, ਜਿੱਦਾਂ ਪਹਿਲੋਂ ਮਾਰੇ ਸੀ ਦਿੱਲੀ ਨੂੰ ਚਾਲੇ। ਆਪਣੇ ਆਪਣੇ ਟਰੈਕਟਰਾਂ ਟਰਾਲੀਆਂ ਤੇ ਮਾਤਾਵਾਂ ਭੈਣਾਂ ਨਾਲ, ਸਾਡੇ ਨੌਜਵਾਨ ਵੀਰ ਬਜ਼ੁਰਗ ਸਾਰੇ ਨਾਲ, ਤੇ ਤੇਰਾਂ ਤਰੀਕ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਪਰ ਉਹ ਜੰਗੀ ਪੱਧਰ ਤੇ। ਇਸ ਕਰਕੇ ਕਹਿੰਦੇ ਹੁੰਦੇ ਆ, ਸਰਕਾਰਾਂ ਤੋਂ ਨਾ ਝਾਤ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ, ਕਿਉਂਕਿ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਆ। ਪਝੱਤਰ ਸਾਲਾਂ ਤੋਂ ਇਹਨਾਂ ਨੇ ਲੁੱਟਿਆ ਕਸੁੱਟਿਆ ਤੇ ਨਸ਼ੇ ਸਾਡੇ ਘਰਾਂ ਦੇ ਵਿੱਚ ਵਾੜ ਦਿੱਤੇ ਆ, ਪਰ ਉਹ ਸਮਾਂ ਜਿਹੜਾ ਹੁਣ ਛੱਡ ਦਿੱਤਾ ਜਾਣਾ ਵਾ ਤੇ ਇਕੱਠੇ ਹੋ ਕੇ ਆਪਣੇ ਹੱਕਾਂ ਦੇ ਪ੍ਰਤੀ ਲੜਨਾ ਵਾ, ਕਿਉਂਕਿ ਇਹਨਾਂ ਸਰਕਾਰਾਂ ਨੇ ਤੁਹਾਡੀਆਂ ਜ਼ਮੀਨਾਂ ਖੋਹਣ ਦੀਆਂ ਤਿਆਰੀਆਂ ਕੀਤੀਆਂ ਤੇ ਖੋਹੀਆਂ ਜਾ ਰਹੀਆਂ ਵਾ। ਘਰ ਘਰ ਵਿੱਚ ਨਸ਼ਾ ਵਾੜ ਦਿੱਤਾ। ਜਿੰਨੇ ਵੀ ਸਰਕਾਰੀ ਅਦਾਰੇ ਆ, ਸਾਰੇ ਹੀ ਇਹਨਾਂ ਪ੍ਰਾਈਵੇਟ ਘੜਾ ਘਰਾਣਿਆਂ ਨੂੰ ਲੁਟਾ ਦਿੱਤੇ ਆ। ਸੜਕਾਂ ਵੇਚ ਦਿੱਤੀਆਂ, ਰੇਲਵੇ ਲਾਈਨਾਂ ਰੇਲਾਂ ਵੇਚ ਦਿੱਤੀਆਂ, ਹਵਾਈ ਜਹਾਜ਼ ਵੇਚ ਦਿੱਤੇ ਆ। ਸਕੂਲ ਕਾਲਜ ਸਰਕਾਰੀ ਤੁਹਾਡੇ ਸਾਰੇ ਬੰਦ ਕਰ ਦਿੱਤੇ, ਪ੍ਰਾਈਵੇਟ ਸਕੂਲ ਖੋਲ੍ਹ ਦਿੱਤੇ ਆ। ਜਿੰਨੇ ਹਸਪਤਾਲ ਆ ਸਰਕਾਰੀ, ਉਹ ਸਾਰੇ ਬੰਦ ਹੋ ਗਏ ਆ ਭਰਾਵੋ। ਉਹਨਾਂ ਦੇ ਵਿੱਚ ਡਾਕਟਰ ਨਹੀਂ, ਉੱਥੇ ਮਸ਼ੀਨਾਂ ਨਹੀਂ। ਪ੍ਰਾਈਵੇਟ ਹਸਪਤਾਲ ਬਹੁਤ ਜ਼ਿਆਦਾ ਖੁੱਲ ਗਿਆ ਵੀ ਸਭ ਕੁਝ ਪ੍ਰਾਈਵੇਟ ਕਰ ਦੇਣਾ ਵਾ, ਸਰਕਾਰੀ ਰਹਿਣ ਹੀ ਕੋਈ ਨਹੀਂ ਦੇਣਾ। ਜਦੋਂ ਸਰਕਾਰੀ ਛੱਡਿਆ ਕੱਖ ਨਾ, ਤਾਂ ਸਾਡੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਕਿੱਥੋਂ ਮਿਲਣਗੀਆਂ ਭਰਾਵੋ? ਦਸ ਦਸ ਬਾਰਾਂ ਬਾਰਾਂ ਹਜ਼ਾਰ ਤੇ, ਵੱਧ ਤੋਂ ਵੱਧ ਪੰਦਰਾਂ ਪੰਦਰਾਂ ਹਜ਼ਾਰ ਤੇ ਸਾਡੇ ਪੜ੍ਹੇ ਲਿਖੇ ਬੱਚਿਆਂ ਨੇ ਇਹਨਾਂ ਦੇ ਸਰਕਾਰੀ, ਇਹਨਾਂ ਦੇ ਪ੍ਰਾਈਵੇਟ ਅਦਾਰਿਆਂ ਤੇ ਨੌਕਰੀਆਂ ਕਰਨੀਆਂ ਵਾ। ਉਹਦੇ ਖਿਲਾਫ ਆਪਾਂ ਲੜਾਈ ਲੜਦੇ ਪਏ ਆ। ਇਸ ਕਰਕੇ ਭਰਾਵੋ, ਤੇਰਾਂ ਤਰੀਕ ਨੂੰ ਜਾਣਾ ਵਾ ਦਿੱਲੀ। ਇਸ ਕਰਕੇ ਪਿੰਡ ਪੱਧਰੀ ਇਕਾਈਆਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਸੰਗਤ ਲੈ ਕੇ ਤੇਰਾਂ ਤਰੀਕ ਦੀਆਂ ਤਿਆਰੀਆਂ ਅੱਜ ਤੋਂ ਹੀ ਆਪਣੇ ਪਿੰਡੋਂ ਪਿੰਡੀ ਜਿਹੜੀਆਂ ਵਿੱਢ ਦਿੱਤੀਆਂ ਜਾਣ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਤ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਮੋਦੀ ਸ਼ੋਦੀ ਚੱਕ ਦਿਆਂਗੇ। ਮੋਦੀ ਸ਼ੋਦੀ ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।